ਉਹ ਭੈਣਾਂ ਮੈਨੂੰ ਆਨਲਾਈਨ ਦੇਖ ਰਹੀਆਂ ਨੇ, ਜੋ ਭੈਣਾਂ ਇਹਨਾਂ ਵਰਡਾਂ ਨੂੰ ਰਿਸੀਵ ਕਰ ਰਹੀਆਂ ਨੇ, ਜਿਨ੍ਹਾਂ ਦੀਆਂ ਕੁੱਖਾਂ ਖਾਲੀ ਨੇ, ਇਹ ਮੇਰੇ ਪਰਮੇਸ਼ਰ ਤੁਸੀਂ ਹਰੀਆਂ ਕਰ ਚੁੱਕੇ ਜੀ ਯੀਸ਼ੂ ਦੇ ਸਾਮਰਥੀ ਨਾਮ 'ਚ। ਪਰਮੇਸ਼ਰ, ਮੈਂ ਤੇਰਾ ਦਾਸ ਖੁਦਾ ਉਹਨਾਂ ਲਈ ਆਸ਼ੀਸ਼ ਮੰਗਦਾ ਆ, ਉਹ ਭੈਣਾਂ ਦੇ ਲਈ ਆਸ਼ੀਸ਼ ਮੰਗਦਾ ਆ ਜੋ ਮਾਵਾਂ ਅੱਜ ਤੱਕ ਆਪਣੇ ਪੁੱਤਰਾਂ ਨੂੰ ਤਰਸ ਰਹੀਆਂ ਨੇ, ਬੱਚਿਆਂ ਨੂੰ ਤਰਸ ਰਹੀਆਂ ਨੇ। ਖੁਦਾ, ਤੁਸੀਂ ਉਹਨਾਂ ਲਈ ਆਸ਼ੀਸ਼ ਖੋਲ ਚੁੱਕੇ ਨੇ। ਖੁਦਾ, ਮੈਂ ਤੇਰਾ ਦਾਸ ਉਹਨਾਂ ਲਈ ਆਸ਼ੀਸ਼ ਮੰਗਦਾ ਯੀਸ਼ੂ ਦੇ ਸਾਮਰਥੀ ਨਾਮ 'ਚ। ਪਰਮੇਸ਼ਰ, ਅੱਜ ਉਹ ਭੈਣਾਂ ਹੀਲ ਹੋ ਚੁੱਕੀਆਂ ਨੇ, ਅੱਜ ਉਹ ਭੈਣਾਂ ਦੀਆਂ ਕੁੱਖਾਂ ਹਰੀਆਂ ਹੋ ਚੁੱਕੀਆਂ ਨੇ ਯੀਸ਼ੂ ਦੇ ਸਾਮਰਥੀ ਨਾਮ 'ਚ। ਹੇ ਪਰਮੇਸ਼ਰ, ਉਹ ਭੈਣਾਂ ਸੱਚਮੁੱਚ ਖੁਦਾ ਤੇਰੀ ਸਾਮਰਥ ਦੇ ਨਾਲ ਗਰਭਵਤੀ ਹੋ ਚੁੱਕੀਆਂ ਨੇ। ਤੇਰਾ ਆਤਮਾ ਖੁਦਾ ਉਹਨਾਂ ਨੂੰ ਛੂ ਚੁੱਕਾ ਹੈ, ਤੇਰਾ ਆਤਮਾ ਖੁਦਾ ਉਹਨਾਂ ਨੂੰ ਭਰ ਚੁੱਕਾ ਹੈ ਯੀਸ਼ੂ ਦੇ ਨਾਮ 'ਚ। Amen, amen, hallelujah, hallelujah, amen, hallelujah, amen. ਪਰਮੇਸ਼ਰ ਬਰਕਤਾਂ ਦਾ ਭੰਡਾਰ ਹੈ, ਪਰਮੇਸ਼ਰ ਆਸ਼ੀਸ਼ਾਂ ਦਾ ਭੰਡਾਰ ਹੈ। ਅੱਜ ਜੋ ਵਿਸ਼ਵਾਸ ਕਰਦਾ ਹੈ ਕਿ ਮੇਰੇ ਲਈ ਹੋ ਚੁੱਕਾ ਹੈ, ਸੱਚਮੁੱਚ ਉਹਦੇ ਲਈ ਹੋ ਚੁੱਕਾ ਹੈ ਯੀਸ਼ੂ ਮਸੀਹ ਦੇ ਨਾਮ 'ਚ। amen.